ਆ ਇੱਕ ਇੱਕ ਓਕੇ।
ਓਕੇ ਓਕੇ। ਅੱਗੇ ਆਉਂਦਾ ਨਹੀਂ ਹੁਣ ਯਾਰਾਂ ਨੂੰ ਗਾਣਾ ਨੀ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਦੀ।
ਲੈ ਲੈ, ਇਧਰ ਪੈਕ ਪੁੱਕ ਪੈ ਰਹੇ ਆ। ਕਹ ਦੀਪ ਡਾਕਟਰ ਨੂੰ ਫੋਨ ਕਰ। ਕੀ ਹਾਲ ਚਾਲ ਨੇ ਮਿੱਤਰੋ ਸਾਰਿਆਂ ਦੇ, ਤੇ ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਕੱਲ ਦਾ ਵਲੌਗ ਆਪਣੇ ਤੋਂ ਥੋੜਾ ਜਿਹਾ ਛੋਟਾ ਬਣਿਆ ਸੀ ਤੇ ਅੱਜ ਦਾ ਵਲੌਗ ਆਪਾਂ ਪੂਰਾ ਪ੍ਰੋਪਰ ਵਧੀਆ ਬਣਾਵਾਂਗੇ, ਤਾਂ ਵਲੌਗ ਨੂੰ ਸਾਰਾ ਐਂਡ ਤੱਕ ਦੇਖਿਓ। ਜੇ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਜਾਇਓ। ਲੋ ਮਿੱਤਰੋ, ਸਿੱਧੇ ਵੱਜ ਚੁੱਕੇ ਆ ਸ਼ਾਮ ਦੇ ਚਾਰ ਤੇ ਹੁਣ ਬਣਾਉਣ ਲੱਗੇ ਆ ਆਪਾਂ ਵੀਡੀਓ। ਆ ਆ ਚੁੱਕੇ ਆ ਆਪਣੇ ਐਕਟਰ ਵੀਡੀਓ ਵਾਲੇ ਡਾਕਟਰ ਦੀਪਾ ਚਾਚਾ ਤੇ ਉਧਰ ਹੈਗਾ ਤਕਦੀਰ। ਮੁੰਡੇ ਤਿਆਰ ਆ ਵੀਡੀਓ ਵਾਸਤੇ ਫਿਰ?
ਉਹ ਮੈਂ ਟੀਕਾ ਲਾਉਣ ਜਾਣਾ, ਮੈਨੂੰ ਫੋਨ ਆਈ ਜਾਂਦਾ, ਛੇਤੀ ਵੀਡੀਓ ਬਣਾ ਲਓ, ਮੈਂ ਟੀਕਾ ਲਾਉਣ ਜਾਣਾ।
ਜਾਣਾ ਤਾਂ ਮੈਂ ਵੀ ਆ ਟੀਕਾ ਭਰਨ।
ਲੋ ਵੀ ਆ ਦੋਵੇਂ ਬੰਦੇ ਡਾਕਟਰ ਆ ਗਏ।
ਮੈਂ ਟੀਕਾ ਭਰਨ ਜਾਣਾ।
ਟੀਕਾ ਭਰਨ ਜਾਣਾ, ਟੀਕਾ ਲਾਉਣ ਜਾਣਾ।
ਆ ਜਾ ਫਿਰ, ਉਹ ਖੜਾ ਇੱਕ
ਚਲੋ ਫਿਰ ਆ ਜਾਓ।
ਚਲੋ ਚਲੋ।
ਇੱਧਰ ਮਿੱਤਰ ਹੋਏ ਪਏ ਅਮਰੂਦਾਂ ਦੇ, ਸਾਰੇ ਕਾਣੇ ਅਮਰੂਦਾਂ ਹੀ ਖਾਈ ਜਾਂਦੇ ਆ। ਚਲੋ ਚੱਲਦੇ ਆ ਵੀਡੀਓ ਬਣਾਉਣ ਤੇ ਦਿਖਾਉਣੇ ਤੁਹਾਨੂੰ ਬਿਹਾਈਂਡ ਦਾ ਸੀਨ।
ਇੱਥੇ
ਸੈਟਅਪ ਹੋ ਰਿਹਾ ਵੀਡੀਓ ਵਾਸਤੇ।
ਸਾਫ ਲੈ ਗਿਆ ਤੂੰ ਜਿੱਥੇ ਸਾਫ ਆਂਦੀ, ਇੱਥੇ ਸਾਫ ਆਂਦੀ ਉਹ।
ਸਾਫ਼ ਬਣਦੀ ਹੈ ਤੇਰੀ ਪੂਰੀ।
ਉਹ ਮੰਜੇ ਆਪਣੇ ਚੱਕ ਦੇ ਪਿੱਛੇ
ਤੂੰ ਵੀਡੀਓ ਚੱਕਰ ਨਾ ਕਰ, ਟੈਨਸ਼ਨ ਨਾ ਲੈ, ਤੂੰ ਵੇਖ ਲੋ ਕਿੱਥੇ ਬੈਠੋਗੇ।
ਮੰਜਾ ਪਿਆ ਰਹਿਣੇ ਕਿ
ਯਾਰ ਤੂੰ ਪਿਆ ਭੈੜਾ ਕਿ ਕੋਈ ਚੱਕਰ ਨਹੀਂ ਗਾ।
ਆਪਦਾ ਕੰਮ ਚ ਚਲੋ।
ਉਸ ਦਿਨ ਮੰਜੇ ਤੇ ਹੁੰਦੇ ਹੀ ਕਰਾਂਗੇ।
ਮੰਜੇ ਤੇ ਬਾਹਲੇ ਕਮੈਂਟ ਆਉਣਗੇ ਆਪਾਂ ਨੂੰ।
ਲਾ ਥੋੜਾ ਜਿਹਾ ਪਿੱਛੇ ਵੀ
ਇਹ ਕਮੈਂਟ ਕਰਨ ਵਾਲੇ ਭੈਣ ਵਾਲੇ
ਕਮੈਂਟ ਨੂੰ ਕੀ ਆ ਜਾਂਦਾ, ਕੌਣ ਹੁੰਦਾ।
ਤੂੰ ਕਰਨ ਦੇ ਆਪਾਂ ਨੂੰ, ਇਹ ਆਪਾਂ ਨੂੰ ਚੰਗੇ ਕਮੈਂਟ ਜਿਹੇ
ਸਹੀ ਗੱਲ ਹੈ।
ਇੱਥੇ ਵਾ ਡਾਕਟਰ ਤੂੰ।
ਠੀਕ ਹੈ।
ਅੱਛਾ, ਮੈਂ ਇਹਨੂੰ ਤੂੰ ਆਏਗਾ, ਤੇਰੀ ਕਾਰ ਹੋਊਗੀ
ਹਾਂ, ਤੂੰ ਬੋਲੇਂਗਾ ਉਹ
ਇਹ ਬੋਲ ਐ ਕਰੂ, ਉਹ ਤੂੰ ਤੋੜੂਗਾ ਕਰ, ਤੂੰ ਆਈ ਮਗਰ ਮੈਂ ਗੱਲ ਘੁੱਟੇਂਗਾ, ਜਿਹੜਾ ਵਾਲਾ ਸੀਨ ਤੂੰ ਕਰੇ।
ਨਹੀਂ, ਇਹ ਜਿਹੜਾ ਉਹ ਡੱਕੇ ਤੋੜਦਾ ਸੀ ਨੀ, ਉਹ ਕਮਲਾ ਆ, ਕਮਲੇ ਮੁੜ ਕੇ
ਹਾਂ ਹਾਂ, ਆ ਵੀ ਵਧੀਆ। ਇਹ ਮਗਰ ਬੈਠਾ।
ਕਾਰ ਤੋੜੀ ਕਿ ਨਹੀਂ ਐ ਨਹੀਂ ਤੋੜੀ ਐ।
ਕਦੇ ਝਾਕਣਾ ਕਦੇ। ਹਾਂ, ਇਹ ਇਹਦਾ ਇਹ ਕਿਉਂਕਿ ਤੂੰ ਚਿਹਰੇ ਨਾਲ ਹੀ ਐਕਟਿੰਗ ਕਰਨੀ ਹੈ ਇਕੱਲੀ, ਸਮਝਦਾ ਮੇਰੀ ਗੱਲ?
ਵੀ ਮੈਂ ਕਹੂੰ ਵੀ ਕਾਰ ਟੁੱਟ ਗਈ।
ਹਾਂ,
ਹੂੰ ਡਾਕਟਰ, ਉਹ ਜਿਹੜੇ ਸੀਨ ਆ ਨਾ ਜਵਾਕ ਜਿਹੜਾ, ਇਹਦੇ ਜਚੂਗਾ, ਇਹਦੇ ਤੇ ਨਹੀਂ ਜਚਣਾ।
ਨਾ ਨਾ,
ਉਹ ਫਿਰ ਮੈਂ ਵੱਡਾ ਹਾਂ, ਐ ਯਾਰ ਉਹ ਜਿਵੇਂ ਲੋੜ ਅਗਲਾ ਕਹਿੰਦਾ ਸੁਣੋ ਮੈਂ ਕਰ ਲਓ।
ਇਹ ਵੱਡਾ ਹੈਗਾ, ਤੂੰ ਦੇਖ ਲੈ ਗੱਲ, ਇਹ ਸੀਨੇ ਵੀ ਕਰ ਲੈਂਦਾ ਉਹ ਜੇ।
ਹਾਂ ਚੱਲ ਇਹ ਇਹ ਤੂੰ ਕਰ।
ਹਾਂ ਚਲੋ, ਮੈਂ ਮਾਈਕ ਪੱਟ ਕੇ ਲਿਆਉਣਾਗਾ।
ਵੀ ਮੈਂ ਗੱਡੀ ਇਹ ਮੇਰੀ ਤੋੜੂਗਾ ਕਿ ਤੇ ਤੇਰੀ ਤੋੜੂਗਾ?
ਹਾਂ, ਇਹਦੀ ਤੋੜੂਗਾ, ਤੂੰ ਇਹਦੇ ਕੋਲ ਪਹਿਲਾਂ ਬੈਠਾ ਹੈਗਾ,
ਹਾਂ,
ਇਹ ਤਾਂ ਬਚਾਉਣ ਆਊਗਾ ਪਹਿਲਾਂ।
ਚੱਲ ਮੈਂ
ਚਲੋ ਮਾਈਕ ਲੈ ਕੇ ਆਉਣਾਗਾ ਮੈਂ।
ਫਿਰ ਤੂੰ ਇਹ ਫੋਨ ਦਾ
ਲੋ ਮਿੱਤਰੋ, ਵੀਡੀਓ ਦੀ ਤਿਆਰੀ ਹੋ ਚੁੱਕੀ ਆ। ਹੁਣ ਆਪਾਂ ਲੈ ਕੇ ਆਉਂਦੇ ਆ ਮਾਈਕ ਲਾ ਕੇ, ਚਾਰਜ ਲੱਗੇ ਪਏ ਸੀਗੇ ਆਪਣੇ, ਤੇ ਬਣਾਉਣੇ ਆ ਵੀਡੀਓ। ਮਿੱਤਰੋ, ਮਾਈਕ ਆਪਾਂ ਚੱਕ ਲਿਆਉਂਦੇ ਆ ਤੇ ਹੁਣ ਇਹਨਾਂ ਦੇ ਲਾਉਣੇ ਆਪਾਂ ਮਾਈਕ।
ਤੂੰ ਪਹਿਲਾਂ ਮੇਰੀ ਸੁਣ ਲਿਆ, ਤੂੰ ਪਹਿਲਾਂ ਮੇਰੇ ਮਾਰੀ ਆਇਆ, ਫਿਰ ਉਧਰੋਂ ਡੰਡਾ ਭਰ ਕੇ ਲਈ, ਫਿਰ ਉਹ ਵੀ ਤੇਰਾ ਸੀਨ ਲੈ ਲਾਂਗੇ।
ਲੈ ਲੈ ਲੈ।
ਫਿਰ ਫਿਰ ਉਵੇਂ ਨਾ ਬਣਾ, ਉੱਥੇ ਕੁੱਟਣ ਦੀ ਬਣੂਗੀ, ਉਹ ਕੁੱਟੂਗਾ ਤੈਨੂੰ ਵਾਹਵਾ ਤੇ ਫਿਰ ਤੇਜ਼ ਕਰ ਦੂਗਾ ਮਗਰੋਂ।
ਯਾਰ ਮੇਰੀ ਗੱਲ ਤਾਂ ਸੁਣ।
ਇਹ ਮੈਨੂੰ ਛਡਾਊਗਾ ਮਗਰੋਂ ਫੜ ਕੇ।
ਚਲੋ ਮਿੱਤਰੋ, ਆਪਾਂ ਕਰਦੇ ਆ, ਇਹਨਾਂ ਨੂੰ ਕਰ ਲੈਂਦਾ ਆਪਦੀ ਗੱਲਬਾਤ ਜਿਹੜੀ ਕਰਨੀ ਆ।
ਮੈਂ ਮੈਂ ਜੇ ਤੂੰ ਇਹਦਾ ਗੱਲ ਤੂੰ ਇਹਦਾ ਕੁਛ ਨਹੀਂ ਹੁੰਦਾ ਇੱਥੇ ਤੂੰ ਇਹਦਾ ਗੱਲ ਵੀ ਘੁੱਟ ਦਿੰਦਾ।
ਆਪਾਂ ਲਾਉਣੇ ਆ ਮਾਈਕ ਤੇ ਵੀਡੀਓ ਤਿਆਰ ਕਰਦੇ ਆ ਇਹਨਾਂ ਦੀ।
ਮੈਂ ਹੁਣ ਤੈਨੂੰ ਮਗਰ ਮਗਰੋਂ ਇੱਥੋਂ ਫੜ ਕੇ ਵੇਖ ਲੈ ਦੂੰਗਾ। ਇੱਥੇ ਡੰਡਾ ਰੱਖ ਦਿੰਦਾ ਕੋਈ,
ਦੇਖੋ ਦੇਖੋ
ਫਿਰ ਡੰਡਾ ਚੱਕ ਲਈ।
ਡੰਡਾ ਚੱਕ ਲਈ ਤੂੰ।
ਹਨਾ।
ਆ ਹੀ ਪਿਆ।
ਚੱਕ ਲੈ,
ਡੰਡਾ ਕਿੱਥੇ ਆ? ਫੜਾ ਓਏ।
ਆਹ ਬਣਾਊ ਬੰਦਾ ਹੁਣ।
ਇਹਨੂੰ ਕਿੱਥੇ ਰੱਖੀਏ? ਇੱਥੇ ਲਾ ਦਿੰਦੇ।
ਇੱਥੇ ਰੱਖਦੇ ਹਾਂ।
ਮੈਂ ਤੂੰ ਬਾਅਦ ਤੂੰ ਐ ਨਹੀਂ ਕਹਿ ਉਹ ਡੰਡਾ ਕਿੱਥੇ, ਡੰਡਾ ਨਹੀਂ ਚਾਹੁੰਦਾ ਮੈਨੂੰ।
ਦੇਖੋ ਮੇਰੇ ਐਕਟਿੰਗ ਦੀ, ਡਾਕਟਰ ਦੀ ਐਕਟਿੰਗ ਆ।
ਚਲ ਆ ਮਜਬੂਰੀਆਂ ਕਿ ਜਿੱਤੇ ਤੂੰ ਡੰਡਾ ਕਿੱਥੇ ਆ, ਡੰਡਾ ਨਹੀਂ ਉਹ ਚਾਹੁੰਦਾ ਮੈਨੂੰ। ਚੱਲ ਬਣਾਓ।
ਚਲੋ ਬਈ, ਤੁਹਾਡੇ ਲਾਉਣੇ ਆ ਮਾਈਕ ਤੇ ਬਣਾਉਣੇ ਆ ਵੀਡੀਓ। ਯਾਰ ਆਹ ਪੂਰਾ ਸਿਰਾ ਡਾਕਟਰ ਨਾ ਪੂਰਾ ਸਿਰਾ ਬੋਲਿਆ ਸੀ ਅੱਜ ਕੀ।
ਨਹੀਂ ਨਹੀਂ ਸੀਗਾ, ਚੱਲ ਲੱਗਿਆ ਸੀ ਕੰਜਰ ਦਾ। ਆ ਕਿੱਥੋਂ ਆ ਗਿਆ ਸੀ ਓਏ?
ਪੰਦਰਾਂ ਕੱਟ ਲਵਾ ਦੇ ਮਿੱਤਰ ਉਹਨਾਂ ਨੇ ਇੱਕ ਵੀਡੀਓ ਵਾਸਤੇ, ਪੰਦਰਾਂ ਸਕਿੰਟ ਦੀ ਵੀਡੀਓ ਆ।
ਮੈਂ ਕੱਟ ਕੇ ਸੀਨ ਕੋ ਪਤਾ ਨਹੀਂ ਕਿੱਥੋਂ ਆ ਗਿਆ।
ਦੁਬਾਰ ਤੋਂ ਆਇਆ ਯਾਰ ਤੂੰ ਹੁਣ।
ਇਹਦੇ ਮੂੰਹ ਬਾਹਰ ਵੇਖ ਕੇ ਗੰਦੇ ਜਿਹੇ ਮੈਂ ਬੋਲਦਾ।
ਜਾ ਯਾਰ, ਇੱਕ ਵੀਡੀਓ ਤਾਂ ਕੰਪਲੀਟ ਕਰਤੀ ਔਖੀ ਸੌਖੀ ਉਹਨਾਂ ਨੇ। ਕਿੰਨੇ ਕੱਟ ਲਵਾਈ, ਇੰਨੇ ਕੱਟ ਲਵਾਈ ਨਾ ਅੱਜ ਇਹਨਾਂ ਨੇ ਇੱਕ ਛੋਟੀ ਜਿਹੀ ਵੀਡੀਓ ਵਾਸਤੇ। ਆ ਮਾਈਕ ਵੀ ਥੱਲੇ ਸੱਟਤਾ, ਕਰਤਾ ਖਰਾਬ। ਚਲੋ ਮਿੱਤਰੋ, ਹੁਣ ਚੱਲਦੇ ਹਾਂ ਦੂਜੀ ਵੀਡੀਓ ਬਣਾਉਣ। ਕਿੱਥੇ ਆਣਾ ਹੁਣ?
ਫਰੀ ਵਾਲੇ ਮੂੰਹ ਵਾਲਾ।
ਮੈਨੂੰ ਤਾਂ ਲੱਗਦਾ ਯਾਰ ਤਕਦੀਰ
ਉਹ ਡਿਪਰੈਸ਼ਨ ਵਾਲੀ ਬਣਾ ਦਈਏ ਯਾਰ।
ਡਿਪਰੈਸ਼ਨ ਵਾਲੀ।
ਹੈ ਓਏ, ਮੈਨੂੰ ਤਾਂ ਲੱਗਦਾ ਤਕਦੀਰ ਦੇ ਘੈਂਟ ਸੀ। ਇਹਨੇ ਮੂੰਹ ਸੱਚੀ ਐ ਕਰ ਰੱਖਿਆ ਜਿਵੇਂ ਗੱਡੀ ਮੁੱਟੀ ਹੁੰਦੀ।
ਕੁਰਸੀਆਂ ਚੱਕ ਲਿਓ ਅੰਦਰ।
ਠੀਕ ਹੈ ਜੀ, ਚਲੋ ਵੀ ਕੁਰਸੀ ਲੈ ਕੇ ਚਲੋ। ਇੱਕ ਮਾਈਕ ਫੜਾਓ ਮੈਨੂੰ, ਕਿੱਥੇ ਆ ਦੂਜਾ ਮਾਈਕ? ਮੇਰੇ ਕੋਲ ਇੱਕ ਹੀ ਆ, ਚਾਚੇ ਕੋਲ ਹੀ ਹੋਊਗਾ। ਚੱਲ ਡਾਕਟਰ ਕੋਲ ਚੱਕ ਲਿਆ। ਲੋ ਮਿੱਤਰੋ, ਆਪਣੀ ਇੱਕ ਵੀਡੀਓ ਤਾਂ ਬਣ ਚੁੱਕੀ ਆ, ਹੁਣ ਆਪਾਂ ਦੂਜੀ ਵੀਡੀਓ ਬਣਾਉਣ ਲੱਗੇ ਆ। ਇੱਥੇ ਡਾਲਿਆ ਮੰਜਾ ਤੇ ਡਾਕਟਰ ਸਾਹਿਬ ਬੈਠੇ ਨੇ। ਪਿਛਲੀ ਵੀਡੀਓ ਚ ਇਹਨਾਂ ਨੇ ਬਹੁਤ ਘੱਟ ਲਵਾਏ ਆ, ਆਹ ਵੀਡੀਓ ਬਣਾਉਣੀ ਆਪਾਂ ਇੱਕ ਪਹਿਲੀ ਵਾਰੀ ਸਹੀ। ਠੀਕ ਆ ਮੁੰਡਿਆ,
ਹੂੰ ਹੂੰ ਠੀਕ ਹੈ। ਬਸ ਇਹਨੂੰ ਕਹਿ ਦੇ,
ਇਹ YouTube ਤੇ ਪਾਉਣਾ
ਇਹ YouTube ਤੇ ਪਾਵਾਂਗੇ ਆਪਾਂ।
ਇਹਨੂੰ ਕਹਿ ਦੇ ਬਸ ਵੀ ਕੱਟ ਨਾ ਲਵਾਓ।
ਹੂੰ ਕੱਟ ਨਹੀਂ ਲਾਉਣਾ ਜਾਂ ਕੋਈ ਵੀ।
ਬਈ। ਮੇਰੀ ਗੱਲ ਸੁਣ, ਮੈਨੂੰ ਨਾ ਤੁਸੀਂ ਘੈਂਟ ਜਿਹਾ ਸੀਨ ਦਿਓ, ਘੈਂਟ ਜਿਹਾ ਜਿਹਦੇ।
ਹੂੰ
ਮੈਨੂੰ ਵੀ ਘੈਂਟ ਜਿਹਾ ਬਹੁਤ ਬੋਲਣ ਵਾਲਾ।
ਹਾਂ ਨਹੀਂ ਬਾਈ, ਇਹ ਇਹਨੂੰ ਤਾਂ ਸਾਇਲੈਂਟ ਵਾਲਾ ਹੀ ਦਿਆ ਕਰੋ।
ਬ- ਹੁਣ ਅਗਲੀ ਵੀਡੀਓ ਬਣਾਵਾਂਗੇ ਸੱਪ ਵਾਲੀ। ਇਹ ਅਗਲੇ ਮੂੰਹ ਦੇ ਨਾਲ ਇੰਡੀਆ ਆ ਇੱਕ ਇੱਕ ਓਕੇ ਓਕੇ
ਹਾਂ, ਓਕੇ ਓਕੇ। ਓਏ ਇਹਨੂੰ ਤਾਂ ਇਕੱਲੇ ਸਾਈ
ਇਹਦਾ ਹੀ ਕਰਾਂਗੇ ਤੂੰ।
ਤੇ ਮੈਂ ਫਿਰ ਮੇਰੇ ਹੱਥ 'ਚ ਫੜਾ ਦੋ।
ਬਾਈ, ਮੇਰੇ ਵੀ ਸਾਫਾ ਜਿਹਾ ਬਣਦੇ ਯਾਰ, ਕੁਝ ਨਹੀਂ ਹੁੰਦਾ।
ਨਹੀਂ, ਤੂੰ ਰਹਿਣ ਦੇ ਸਭ, ਮੈਂ
ਬਣ ਦਿੰਦੇ ਆ, ਤੂੰ
ਉਹ ਮੈਂ ਗਰੀਬ ਬੰਦਾ
ਵੇਖ
ਰਹਿਣ ਦੇ, ਤੂੰ ਰਹਿਣ ਦੇ। ਲੋ ਮਿੱਤਰੋ, ਹੁਣ ਆਪਾਂ ਇਹਨਾਂ ਲਾਉਣੇ ਮਾਈਕ ਤੇ ਬਣਾਉਣੇ ਆ ਵੀਡੀਓ। ਆਪਾਂ ਤਾਂ ਕੱਲੇ ਕੈਮਰਾਮੈਨ ਬਣ ਕੇ ਰਹਿ ਗਏ, ਐਕਟਰ ਤਾਂ ਆਪਣੇ ਆਪ ਤਿੰਨੇ ਆਗੇ। ਚੱਕ ਵੀ ਲੈ, ਜਮਾਂ ਦੇਸੀ ਜੱਟ ਲੱਗਦਾ ਪੂਰਾ ਹੈ।
ਆ ਮੋਟਰਸਾਈਕਲ ਪਾਸੇ ਨਹੀਂ ਕਰਦਾ
ਇਹਨੂੰ ਕੋਈ ਚੀਜ਼ ਦੇ ਯਾਰ, ਇਹ ਵੀ।
ਆਇਆ ਤਾਂ ਮੈਂ ਜਮਾ ਖਾਲੀ ਹੱਥ ਹੀ ਲੱਗੂਗਾ।
ਦੀਪਾ। ਹੂੰ ਚਲੋ ਮੋਟਰਸਾਈਕਲ ਗਾਂਹ ਕਰੋ ਪਹਿਲਾਂ।
ਚੱਲ ਫਿਰ ਤਾਂ ਮੋਟਰਸਾਈਕਲ
ਚਲੋ ਬਣਾ ਕੇ ਵੀਡੀਓ। ਦੋ ਵੀਡੀਓ ਹੋ ਗਈਆਂ ਕੰਪਲੀਟ ਅੱਜ ਆਪਣੀਆਂ, ਤੀਜੀ ਵੀਡੀਓ ਹੁਣ ਬਣਾਉਣ ਜਾਂਦੇ ਆਪਾਂ ਦਾਰੂ ਵਾਲੀ। ਕਿੱਥੇ ਬਣਾਉਣੀ ਜਾ ਕੇ ਉਹ?
ਉਹ ਖੇਤ ਵਰ ਕੇ ਬਣਾਉਣਾ।
ਆ ਕਹਿੰਦੇ ਸੱਚੀ ਦਾਰੂ ਲਿਆਓ ਕਹਿੰਦੇ। ਲੈ ਐ ਨਹੀਂ ਨਕਲੀ ਦੇ ਨਾਲ ਲੱਗੇ, ਸੱਚੀ ਦੀ ਮੰਗਦੇ ਆ ਲੈ ਤਾਂ ਯਾਰ, ਭੈੜੇ ਆ ਬੰਦੇ।
ਕੀ ਦਾਰੂ ਲਿਆਵਾਂ ਫਿਰ ਉਹਦੇ ਕੋਲੇ ਚਲੋ ਦਾਰੂ ਦਾ ਆ ਮੇਰਾ ਮਾਈਕ ਚੱਲੀ ਜਾਂਦਾ।
ਨਹੀਂ, ਮਾਈਕ ਤਾਂ ਬੰਦ ਦੋਵੇਂ, ਫੋਨ 'ਚ ਰਿਕਾਰਡਿੰਗ ਹੋਈ ਜਾਂਦੀ ਹੈ।
ਨਹੀਂ, ਮੈਂ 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 ਗਾਣਾ ਸੁਣ- ਸੁਣਾਉਣਾ ਤੈਨੂੰ, ਤੂੰ ਬਲੌਗ ਬਣਾ।
ਸੁਣਾ ਚੱਲ, ਚੱਲ ਬਣੀ ਜਾਂਦਾ ਵਲੌਗ, ਸੁਣਾ ਤੂੰ।
ਗਾਣਾ
ਆ ਇਹਦੇ ਚ ਹੈਗਾ।
ਨਹੀਂ, ਉਹ ਵੀ ਆਵਾਜ਼ ਕਲੀਅਰ ਆਊਗੀ, ਸੁਣਾ ਤੂੰ, ਸੁਣਾ ਸੁਣਾ, ਫੀਲਿੰਗ ਲੈ ਲੈਨੇ ਹੁਣ।
ਮੈਂ ਮੈਂ ਲਾ ਦਿੰਦਾ ਗਾਣਾ। ਹਾਂ,
ਚੱਲ ਸੁਣਾ,
ਗਾਣਾ ਕਿਹੜਾ ਸੁਣਾਵਾਂ ਦੱਸੋ ਮੈਨੂੰ।
ਜਿਹੜਾ ਮਰਜ਼ੀ ਸੁਣਾ ਦੇ, ਤੈਨੂੰ ਚੰਗਾ ਲੱਗਦਾ।
ਹਮ, ਮੈਨੂੰ ਤਾਂ ਬਹੁਤ ਸੋਹਣੇ ਚੰਗੇ ਲੱਗਦੇ, ਤੂੰ ਦੱਸ ਕਿਹੜਾ ਸੁਣੇਗਾ।
ਜਿਹੜਾ ਤੈਨੂੰ ਚੰਗਾ ਲੱਗਦਾ ਉਹ ਸੁਣਾ ਦੇ।
ਪੰਜਾਬੀ ਸੁਣਾ ਦੇ ਕੋਈ, ਪੰਜਾਬੀ ਸੁਣਾ ਦੇ ਕੋਈ।
ਤੂੰ ਮੇਰੀ ਖੰਡ ਮਿਸ਼ਰੀ।
ਹਾਂ, ਚਲੋ ਸੁਣਾ ਦੇ।
ਲੱਗੇ ਜਾਣ ਤੋਂ ਪਿਆਰੀ ਤੂੰ ਮੇਰੀ ਖੰਡ ਮਿਸ਼ਰੀ, ਲੱਗੇ ਜਾਣ ਤੋਂ ਪਿਆਰੀ ਤੂੰ ਮੇਰੀ ਖੰਡ ਮਿਸ਼ਰੀ।
ਆ ਸਹੀ ਹੈ, ਸਹੀ ਆ। ਚੱਲ ਜਾਏਗਾ ਤੂੰ ਆਉਣ ਦਸ ਸਾਲਾਂ ਨੂੰ ਹੋਰ ਸੋਨੂੰ ਸਿੱਧੂ ਵਾਲੇ ਵਾਂਗੂ ਊਂ ਚੱਲਦਾ।
ਹਾਂ, ਉਹ ਨਹੀਂ ਚੱਲਦਾ।
ਲੈ, ਐਡਾ ਸੋਹਣਾ ਗਾਣਾ ਸੁਣਾਤਾ ਤੈਨੂੰ ਮੈਂ।
ਮਾਈਕ ਚੱਕ, ਡੱਬੀ ਚ ਪਾ, ਡੱਬੀ ਚ ਪਾ ਫਿਰ ਮਾਈਕ। ਆ ਵੀਡੀਓ ਬਣਾਉਣ ਜਾਂਦੇ ਨਵੀਂ।
ਸੱਪ ਵੀ
ਨਹੀਂ ਤਾਂ ਮੈਨੂੰ ਇੱਕ ਉਹ ਗਾਣਾ ਵੀ ਆਉਂਦਾ, ਸੈਡ Song ਵੀ ਯਾਰ।
ਆ ਸੈਡ Song ਸੁਣਾ ਦੇ ਫਿਰ।
ਸੱਪ ਵਾਲੀ, ਮਿਲਣ ਵਾਲੀ, ਮਿਲਣ ਵਾਲੀ।
ਚੱਲ ਸੈਡ Song ਸੁਣਾ ਦੇ।
ਸੈਡ Song, ਉਹ ਸੈਡ Song ਉਹ ਨਹੀਂ, ਹੱਥ ਜੋੜ ਕੇ ਕਹਿੰਨੇ ਆ ਚੇਤੇ ਆਇਆ ਨਾ ਕਰਨੀ, ਐਦੂ ਅੱਗੇ ਆਉਂਦਾ ਨਹੀਂ ਹੁਣ ਯਾਰਾਂ ਨੂੰ ਗਾਣਾ ਨੀ।
ਚੱਲ ਫਿਰ ਸੈਡ। ਸਹੀ ਹੈ, ਸਹੀ ਹੈ ਬਾਈ। ਚਲੋ ਮਿੱਤਰੋ, ਮਿਲਦੇ ਆ, ਨਵੀਂ ਵੀਡੀਓ ਬਣਾਉਣ ਜਾਂਦੇ ਆ ਆਪਾਂ ਉੱਥੇ ਜਾ ਕੇ ਉਹਨੂੰ। ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ ਕਾਲੀ ਕੇ ਘਰੇ ਤੇ ਬਣਾਉਣ ਲੱਗਿਆ ਤੀਜੀ ਵੀਡੀਓ ਆਈ ਦੀ। ਚਲੋ।
ਬਾਈ ਮੇਰੀ ਗੱਲ ਸੁਣ ਸੰਦੀਪ, ਇਹ ਇਹ ਜਿਹੜਾ ਬੰਦਾ ਨਾ, ਇਹ ਗਾ ਵਧੀਆ ਲੈਂਦਾ, ਇਹ
ਹੂੰ ਹੂੰ ਠੀਕ ਹੈ।
ਗਾਣਾ ਸੁਣ, ਗਾਣਾ ਸੁਣਨਾ
ਗਾ ਲੈਂਦਾ, ਇਹ ਗਾਣਾ ਗਾਣਾ ਆਪਾਂ ਇਹ ਤੋਂ ਸੁਣ ਲੈਂਦੇ ਆ।
ਗਾਣਾ
ਗਾਣਾ ਸੁਣਾ।
ਥੋੜੇ ਜਿਹੇ ਪੰਪ ਹੋਰ ਮਾਰ ਫੇਰ ਹੀ ਗਾਊ।
ਗਾਣਾ ਸੁਣਾ ਯਾਰ ਇੱਕ। ਹਾਂ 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 ਹਾਂ, ਥੋੜੇ
ਥੋੜੇ, ਹਾਂ you are right. ਥੋੜੇ ਪੰਪ
ਗਾਣਾ ਸੁਣਾ, ਤੇਰੀ ਆਵਾਜ਼
ਪੰਪ ਦੋ, ਪੰਪ। ਯਾਰ
ਥੋੜੇ ਜਿਹੇ ਪੰਪ ਹੋਰ
ਬਹੁਤ
ਤੇਰੀ ਆਵਾਜ਼, ਤੇਰੀ
ਮਾਰ।
ਤੇਰੀ ਆਵਾਜ਼ ਬਹੁਤ ਸਿਰਾ ਬੰਬ ਆ।
ਆਵਾਜ਼ ਬਹੁਤ ਘੈਂਟ ਆ।
ਵਾਹ ਵਾਹ, ਆਵਾਜ਼ ਮੇਰੀ ਆਈ।
ਵਾਹ ਪਾ
ਕਿਹਦੇ ਵਰਗੀ ਆ?
ਬੰਬ ਆਵਾਜ਼ ਆ।
ਕਰਤਾਰ ਰੌਲੇ ਵਰਗੀ ਆ।
ਓਏ ਹੋਏ ਹੋਏ,
ਚਲੋ ਹੁਣ ਗਾਣਾ ਸੁਣਾ ਦੇ ਫਿਰ।
ਗਾਣਾ ਸੁਣਾ ਦੇ।
ਸੁਣਾ।
ਕੋਈ ਨਹੀਂ, ਸੁਣਾਵਾਂਗੇ ਫਿਰ ਖੇਤ ਸੁਣਾਵਾਂਗੇ।
ਨਹੀਂ ਸੁਣਾ ਦੇ ਨਾ।
ਫੇਰ ਸੁਣਾ,
ਨਹੀਂ ਨਹੀਂ, ਇੱਥੇ ਨਹੀਂ।
ਓਏ ਯਾਰ ਸੁਣਾ ਦੇ, ਫਿਰ ਕੀ ਹੈ।
ਇੱਕ ਲਾਈਨ ਸੁਣਾ ਦੇ।
ਵੇ ਐ ਹੈ ਭਾਰਾ ਹੋ ਜਾਂਦਾ। ਜੇ ਇਹਨੇ ਮੈਨੂੰ ਆਖਿਆ ਹੁੰਦਾ ਨਾ, ਉਹਨੂੰ ਮੈਂ ਸੁਣਾ ਦਿੰਦਾ।
ਹਾਂ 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 ਹਾਂ।
ਹਾਂ,
ਚੱਲ ਚੱਲ, ਖੇਤ ਜਾ ਕੇ ਸੁਣ ਲਾਂਗੇ ਯਾਰ। ਦੇਖੋ ਜੀ ਸੇਵਾ।
ਕਾਲੀ, ਤੈਨੂੰ ਗਾਣਾ ਆਉਂਦਾ ਕੋਈ ਵੀ?
ਕਿਹੜਾ
ਕੋਈ ਗਾਣਾ ਆਉਂਦਾ? ਕੋਈ ਗਾਣਾ?
ਗਾਣਾ ਗੁਣਾ ਤਾਂ ਨਹੀਂ ਆਉਂਦਾ ਐਵੇਂ ਤੈਨੂੰ ਕਹਿ ਦੂੰ।
ਉਹ ਬਈ ਉਹਨੂੰ ਆਉਂਦਾ ਹੈ।
ਇਹਨੂੰ ਕੋਲ ਨੱਚਣਾ ਤੇ ਲੀਟਣਾ ਹੀ ਆਉਂਦਾ ਹੈਗਾ।
ਉਹ ਹਾਂ, ਉਹ ਮੈਨੂੰ ਤਾਂ ਇੱਕ ਹੀ ਆਉਂਦਾ ਸੁਪਨੇ ਵਿੱਚ, ਉਹ ਆਉਂਦਾ ਹੈ।
ਸੁਣਾ ਦੇ, ਸੁਣਾ ਦੇ, ਕੋਈ ਸੁਣਾ ਦੇ।
ਤੇਰਾ ਦਿਲ ਟੁੱਟਿਆ ਲੱਗਦਾ ਮੈਨੂੰ।
ਮੈਨੂੰ ਦਿਲ ਟੁੱਟਿਆ ਲੱਗਦਾ ਮੈਂ ਤੁਹਾਨੂੰ। ਹੈਂ, ਵੰਗਾਂ ਦੀ ਖੜ ਜਾ, ਵਾਹ ਖੜ ਜਾ।
ਹੂੰ ਉਹਦੀ ਘਰ ਨਾ ਦੇਖ ਲੈ, ਕਦੇ ਕੁੱਟ ਪਈ ਜਾਵੇ ਉਹਦੇ।
ਵੰਗਾਂ ਦੇ ਖੜ ਜਾ, ਵੰਗਾਂ ਦੀ ਥਾਂ ਚੂੜਾ ਖਣਕਾਇਆ ਨਾ ਕਰਨੀ, ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ।
ਜਵਾਨੀ ਵੇਲੇ, ਇਹਦੀ ਜਵਾਨੀ ਵੇਲੇ ਆਪਾਂ ਗਲਾਸ ਖੜਕਾ ਲੈਂਦੇ।
ਲੈ ਲੈ, ਇਹਨੂੰ ਘਰੋਂ ਨਿਕਲੂ ਆਇਆ ਅੱਜ।
ਵੇਖਿਆ,
ਲਾ
ਹੁਣ ਤਾਂ ਸੁਣਾ ਦੇ, ਤੇਰੀ ਸੰਗ ਭੰਨਤੀ।
ਤੂੰ ਤੇਰਾ ਸੀ ਬੜਾ ਤਗੜਾ ਜਦੋਂ ਪੈਗ ਪਾਏਗਾ
ਚੱਲ ਯਾਰ, ਚਲੋ ਬਈ।
ਚਲੋ ਮਿੱਤਰੋ, ਹੁਣ ਆਪਾਂ ਬਣਾਉਂਦੇ ਆ ਵੀਡੀਓ ਤੇ ਮਿਲਦੇ ਆ ਵੀਡੀਓ ਬਣਾਉਣ ਤੋਂ ਬਾਅਦ।
ਦੋ ਇੱਕ ਬੋਤਲ ਪਿਆ ਕੇ ਰੰਗ ਜਿਹਾ
ਲੈ ਵੀ ਆ ਜਾਓ।
ਲਓ ਵੀ ਮਿੱਤਰੋ, ਘਰ ਵਾਲੇ ਸੀਨ ਸਾਰੇ ਆਪਾਂ ਪੂਰੇ ਕਰ ਲਏ, ਹੁਣ ਚੱਲੇ ਆ ਖੇਤ।
ਗਰਮੀ ਆ।
ਆ ਆਉਂਦੇ ਚੋਬਰ।
ਹੈਲੋ,
ਚਲੋ ਮਿੱਤਰੋ, ਚੱਲਦੇ ਆ ਖੇਤ, ਤੁਹਾਨੂੰ ਮਿਲਦੇ ਆ ਖੇਤ ਜਾ ਕੇ।
ਹਾਂਜੀ ਬਾਈ।
ਲਓ ਮਿੱਤਰੋ, ਪਾ ਚੁੱਕੇ ਹੁਣ ਖੇਤ।
ਸਾਰਾ ਕੱਦੂ ਹੀ ਖਾਈ ਅਗਰ ਕੰਜਰ
ਲਓ ਵੀ ਮਿੱਤਰੋ, ਕਾਲੀ ਫਿਰ ਕਦੋਂ ਤੋੜਨ ਤੇ ਹੋ ਗਿਆ ਹੈ। ਆਪਣੀ ਬੀਅਰ ਦੀ ਬੋਤਲ ਕਿੱਥੇ ਆ? ਆ ਮਿੱਤਰ, ਆਪਣੀ ਕੱਲ ਵਾਲੀ ਬੀਅਰ ਦੀ ਬੋਤਲ ਅੱਜ ਫੇਰ ਕੰਮ ਆ ਗਈ ਆਪਣੇ।
ਕੱਦੂ ਖਾ ਖਾ ਤੁਸੀਂ ਤੁੰਨੀਆਂ ਹਰੀਆਂ ਕਰ ਲਈਆਂ।
ਆ ਜਾ ਵੀ ਛੇਤੀ,
ਕਾਲੀ ਬਹੁਤ ਹੈ, ਦੋ ਆ ਜਾ, ਬਹੁਤ ਹੈ, ਇੱਕ ਗੰਢੇ ਪਾ ਲਿਓ।
ਗੰਡੇ ਵਾਲੇ।
ਆਜੋ ਆਜੋ।
ਆ ਜਾਓ ਯਾਰ, ਬਣਾ ਕੇ ਵੀਡੀਓ। ਚਲੋ ਮਿੱਤਰੋ, ਲੈਨੇ ਆ ਸੀਨ ਕਾਲੀ ਯਾਰ ਕਹਿੰਦੇ, ਫਿਰ ਮਿਲਦੇ ਆ।
ਉਹਦਾ ਹੁੰਦਾ ਫਿਰ ਆਪਣਾ ਸੀਨ ਨਾਲ ਜੰਨੇ।
ਆ ਜਾਓ, ਆ ਜਾਓ।
ਚਲੋ ਮਿੱਤਰੋ, ਬਣਾਉਂਦੇ ਆ ਵੀਡੀਓ ਹੁਣ। ਲੋ ਮਿੱਤਰੋ, ਵੀਡੀਓ ਬਣੀ ਜਾਂਦੀ ਆ ਪੂਰੀ ਘੈਂਟ।
ਕੱਲ
ਇਧਰ ਪੈਕ ਪੁੱਕ ਪੈ ਰਹੇ ਆ। ਕਹਿੰਦਾ ਦੀਪ ਡਾਕਟਰ ਨੂੰ ਫੋਨ ਕਰੋ ਯਾਰ, ਛੇਤੀ ਆਊਗਾ। ਫੋਨ ਲਾ ਦੀਪ ਡਾਕਟਰ ਨੂੰ।
ਦੀਪ ਨੂੰ ਫੋਨ ਲਾਇਆ।
ਲੈ ਮੈਨੂੰ ਦੇ ਫੋਨ, ਮੈਂ ਲਾਉਣਾ, ਹਟ ਜਾ। ਅੱਛਾ, ਪਾਸਵਰਡ ਮੈਨੂੰ ਪਤਾ।
ਤੈਨੂੰ ਪਤਾ ਨਹੀਂ ਇੱਧਰ ਖੇਤ ਦਾ?
ਹਾਂ, ਉਹਨੂੰ ਪਤਾ ਹੈ।
ਉਹਨੂੰ ਕਹ ਛੇਤੀ ਆ ਜਾ।
ਲੋ ਮਿੱਤਰੋ, ਬਣਾਉਣੇ ਆ ਵੀਡੀਓ ਤੇ ਫਿਰ ਮਿਲਦੇ ਆ ਸਾਨੂੰ।
ਜਾ ਕਿੱਧਰ ਆ ਉਹ?
ਬਹੁਤ ਘੈਂਟ ਸੀਨ ਆ ਰਿਹਾ ਹਾਸੇ ਵਾਲੇ।
ਕੀ ਕਰਨਾ?
ਪਾਣੀ ਪੀਣਾ।
ਇਹ ਪੀਣ ਵਾਲਾ ਨਹੀਂ ਬਣੀ, ਇਹ ਬੋਤਲ ਪੁਰਾਣੀ ਹੈਗੀ।
ਨਹੀਂ ਯਾਰ, ਇਹ ਤਾਂ
ਪੀਣ ਵਾਲਾ ਨਹੀਂ।
ਜਦੋਂ ਊਂ ਦਾ ਮੂੰਹ ਨੂੰ ਲਾ ਲੈਨੇ ਆਪਾਂ ਐ ਜਦੋਂ ਕਰਦੇ।
ਹੂੰ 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 ਮਿੱਤਰੋ, ਬਣਾ ਲਈ ਵੀਡੀਓ, ਸਾਰੇ ਬੰਦੇ ਲਿਬੜ ਗਏ ਆ।
ਨਹੀਂ ਨਹੀਂ।
ਇੱਥੇ ਉਰੇ ਤੇ ਹੋ ਚੁੱਕਿਆ, ਦੇਖੋ ਕਾਲੀ ਮਗਰੋਂ ਸੱਪ ਬਣਾ ਦੇ ਮੇਲ ਦੇ ਸੀ ਪੂਰੇ ਅੱਜ। ਇਹ ਚੱਲੂ ਬਹੁਤ ਵੀਡੀਓ ਆਉਣਾ ਯਾਰ। ਆਹ ਕਾਲੀ ਕਿਵੇਂ ਆ? ਟੈਟੂ ਡਾਂਸ ਲੱਗ ਗਿਆ ਲੜਦੇ ਦਾ ਥੱਲੇ ਗੋਡੇ ਛਿੱਲੇ।
ਨਹੀਂ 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 ਨਹੀਂ, ਗੋਡੇ ਛਿੱਲੇ ਕੇ ਮਾੜੇ ਮਾੜੇ।
ਮਿੱਤਰੋ, ਵੀਡੀਓ ਆ ਜਾਊਗੀ ਅੱਜ। ਕਿੰਨੇ ਵਜੇ ਪੋਸਟ ਕਰਗੇ ਇਹ?
ਕਰ ਦੇ, ਅੱਧੇ ਘੰਟੇ ਘੰਟੇ ਨੂੰ ਕਰ ਦੇ।
ਅੱਜ ਕਰਕੇ ਕੱਲ ਨੂੰ ਕਰੀਏ? ਅੱਧੇ ਘੰਟੇ ਨੂੰ ਵੀਡੀਓ ਪੋਸਟ ਕਰ ਦੇਣੀ ਆ। ਸਪੇਰਾ ਸਾਹਿਬ ਦਾ ਉਹ ਆਉਂਦੇ। ਕਦੋਂ ਪਾਗੇ ਵੀਡੀਓ ਫਿਰ ਇਹ?
ਸਵੇਰੇ ਸਾਹਿਬ ਕਰ ਦੋ ਡਨ ਅੱਜ ਹੀ ਸ਼ਾਮ ਨੂੰ।
ਹੂੰ, ਅੱਧੇ ਘੰਟੇ ਨੂੰ ਕਰ ਦੇ।
ਠੀਕ ਆ ਮਿੱਤਰੋ, ਕਰਦੇ ਆ ਵੀਡੀਓ ਅਪਲੋਡ ਤੇ ਘਰੇ ਆ ਕੇ ਤੁਹਾਨੂੰ ਮਿਲਦੇ ਆ। ਲੋ ਮਿੱਤਰੋ, ਆਪਣੇ ਅੱਜ ਦੇ ਵਲੌਗ 'ਚ ਇੰਨਾ ਹੀ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਆਪਣੀ ਵੀਡੀਓ ਨੂੰ ਸਪੋਰਟ ਕਰਿਓ। ਸ਼ਾਰਟਸ ਵੀਡੀਓ ਦੇਖਿਓ ਜਾ ਕੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਵੇਖਿਓ। ਤਾਂ ਮਿਲਦੇ ਹਾਂ ਕੱਲ ਨਵੇਂ ਵਲੌਗ ਨਾਲ। ਧੰਨਵਾਦ।